ਮੈਂ ਆਪਣਾ ਗਲਾ ਘੁੱਟ ਲੈਨਾ, ਮੈਨੂੰ ਚੈਨ ਨਹੀਂ ਆਉਣਾ, ਤਾਂ ਉਹਦਾ ਕਿੱਦਾਂ ਸਾਹ ਨਿਕਲਿਆ ਹੋਊਗਾ ਮੇਰੇ ਪੁੱਤ ਦਾ, ਹੈਂ?
ਇਨਸਾਫ ਚਾਹੀਦਾ ਆ। ਕਿਉਂ ਉਹਨੂੰ ਮਾਰਿਆ? ਉਹ ਤਾਂ 5 ਸਾਲਾਂ ਦਾ ਛੋਟਾ ਜਿਹਾ ਸੀਗਾ।
ਉਹਨੂੰ ਸਜ਼ਾ ਉਹਨੂੰ ਜੇ ਚਾਰ ਦੀਵਾਰੀ ਚ ਨਹੀਂ ਦੇਣੀ, ਬਾਹਰ ਖੜ੍ਹ ਕੇ ਦੇਣੀ, ਤਾਂ ਕਿ ਕੱਲ੍ਹ ਨੂੰ ਕਿਤੇ ਹੋਰ ਦਾ ਨਾ ਕਹੇ ਇਹ ਬੱਚਾ ਏਦਾਂ ਦਾ ਹੋਵੇ। ਮੇਰਾ ਮੁੰਡਾ ਤੋਤਲੀ ਜ਼ਬਾਨ ਨਾਲ ਬੋਲਦਾ ਸੀ, ਪਾਪਾ ਪਾਪਾ ਕਰਦਾ ਹੁੰਦਾ ਸੀ। ਏਦਾਂ ਗੋਦੀ 'ਚ ਲੈ ਕੇ ਆਇਆ ਸੀ ਮੈਂ ਉਹਨੂੰ, ਹੁਣ ਏਦਾਂ ਲੈ ਕੇ ਜਾਵਾਂ ਉਹਨੂੰ।
ਅਸੀਂ ਉੱਥੇ ਅਰਦਾਸ ਕਰਾਂਗੇ ਕਿ ਹਰਵੀਰ ਸਿੰਘ ਸਤਿਗੁਰੂ ਉਹਦੀ ਆਤਮਾ ਨੂੰ ਸ਼ਾਂਤੀ ਨਾ ਦਈਂ, ਉਹਨੂੰ ਬੰਦਾ ਸਿੰਘ ਬਹਾਦਰ ਬਣਾ ਕੇ ਭੇਜੀਂ, ਲੋੜ ਹੈ, ਤਾਂ ਕਿ ਇਹੋ ਜਿਹਿਆਂ ਦੀ ਬੋਟੀ ਬੋਟੀ ਕੀਤੀ ਜਾ ਸਕੇ ਜਿਹੜੇ ਬੱਚੇ ਚੁੱਕ ਕੇ ਕਤਲ ਕਰ ਰਹੇ, ਉਹਨੂੰ ਦੁਬਾਰਾ ਭੇਜੀਂ। ਸਤਿਗੁਰੂ ਅੱਗੇ ਅਰਦਾਸ ਕਰਦੇ ਆਂ, ਇਸ ਵੀਰ ਨਾਲ ਹਮਦਰਦੀ ਕਰਦੇ ਆਂ, ਮੁਆਵਜ਼ਾ ਨਾ ਲਈਂ, ਇਨਸਾਫ ਲਈ ਲੜੀਂ। ਸ਼ਹੀਦਾਂ ਦਾ ਪੈਗਾਮ, ਜਾਰੀ ਰੱਖਣਾ ਹੈ ਸੰਗਰਾਮ, ਮੁਆਵਜ਼ੇ ਨਾ ਖਾਇਓ, ਸਾਡੀ ਸੋਚ ਨੂੰ ਬਚਾਇਓ, ਇਨਸਾਫ ਲਈ ਲੜਿਓ। ਤੂੰ ਅਮਨਦੀਪ ਸਿਆਂ ਤਕੜਾ ਰਹੀਂ। ਅਸੀਂ ਸਾਰੇ ਜਿੱਥੇ ਹਮਦਰਦੀ ਪ੍ਰਗਟਾਉਂਦੇ ਆਂ, ਉੱਥੇ ਅਰਦਾਸ ਕਰਦੇ ਆਂ ਉਸ ਬੱਚੇ ਲਈ, ਸਤਿਗੁਰੂ ਉਹਨੂੰ ਦੁਬਾਰਾ ਭੇਜੀਂ ਔਰ ਇੱਕ ਤੋਂ ਚਾਰ ਬਣਾ ਕੇ ਭੇਜੀਂ। ਹੁਣ ਚਾਰ ਚਾਰ ਜੰਮਣੇ ਪੈਣੇ ਪੰਜਾਬ ਵਾਲਿਓ ਤੁਹਾਨੂੰ, ਇੱਕ ਨਾਲ ਨਹੀਂ ਜੇ ਸਰਨਾ ਤੁਹਾਡਾ। ਕਿਉਂ? ਅੱਗੇ ਜ਼ਰੂਰਤ ਹੈ। ਇੱਕ ਨੂੰ ਨਸ਼ੇ ਨਾਲ ਵੀ ਮਾਰਨਾ ਹੈ, ਇੱਕ ਨੂੰ ਪ੍ਰਵਾਸੀਆਂ ਨੇ ਵੀ ਮਾਰਨਾ ਹੈ, ਇੱਕ ਨੂੰ ਗੈਂਗਸਟਰ ਕਹਿ ਕੇ ਵੀ ਮਾਰਨਾ ਹੈ, ਇੱਕ ਨੂੰ ਖਾਲਿਸਤਾਨੀ ਕਹਿ ਕੇ ਵੀ ਮਾਰਨਾ ਹੈ। ਉਦੋਂ ਬਾਅਦ ਜਿਹੜਾ ਬਚ ਗਿਆ ਉਹ ਤੁਹਾਡਾ, ਜਿਹਨੇ ਤੁਹਾਨੂੰ ਜਿਉਂਦੇ ਰੱਖਣਾ ਹੈ, ਇੰਨੇ ਕੁ ਜੰਮ ਲਿਓ। ਇਸ ਲਈ ਜ਼ਰੂਰੀ ਹੈ।